ਨਹੀਂ, ਇਹ ਗੱਲ ਅਥੈਂਟਿਕ ਇਸ ਕਰਕੇ ਵੀ ਮੰਨੀ ਜਾਂਦੀ ਹੈ ਕਿ ਧਰਮਿੰਦਰ ਆਪ ਕਈ ਇੰਟਰਵਿਊ ਦੇ ਵਿੱਚ ਮੰਨਿਆ ਵੀ ਮੇਰਾ ਬਰਥ ਆ ਨਸਾਲੀ ਪਿੰਡ 'ਚ ਹੋਇਆ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਖੰਨਾ ਦੇ ਵਿੱਚ। ਉਹਨਾਂ ਦੇ ਫਾਦਰ ਕੇਵਲ ਕ੍ਰਿਸ਼ਨ ਦਿਓਲ ਜੀ ਸਾਡੇ ਇੱਥੇ ਡੇ ਬੋਰਡਿੰਗ ਸਕੂਲ ਆ, ਉੱਥੇ ਪੜ੍ਹਾਉਂਦੇ ਰਹੇ ਨੇ। ਉਹ ਦੋ ਸਾਲ ਉਹਨਾਂ ਨੇ ਆਪਣੀ ਜਿਹੜੀ ਨੌਕਰੀ ਆ ਨਸਾਲੀ ਸਕੂਲ ਦੇ ਵਿੱਚ, ਡੇ ਬੋਰਡਿੰਗ ਸਕੂਲ ਦੇ ਵਿੱਚ ਕਰੀ ਅਤੇ ਇਹੀ ਉਹ ਮਕਾਨ ਨੇ ਜਿੱਥੇ ਧਰਮਿੰਦਰ ਨੇ ਨਿਆਣੇ ਹੁੰਦਿਆਂ ਕਿਲਕਾਰੀਆਂ ਮਾਰੀਆਂ ਅਤੇ ਅੱਜ ਵੱਡੇ ਬੁਲੰਦੀਆਂ 'ਤੇ ਪਹੁੰਚੇ ਨੇ। ਅਤੇ ਸਾਰਾ ਪਿੰਡ ਅਰਦਾਸ ਕਰਦਾ ਵੀ ਉਹਨਾਂ ਦੀ ਸਿਹਤ ਯਾਬੀ ਲਈ ਵੀ ਅਰਦਾਸ ਕਰਦਾ ਵੀ ਉਹ ਸਿਹਤਯਾਬ ਹੋ ਕੇ ਆਪਣੇ ਜਿਹੜੇ ਹਸਪਤਾਲ 'ਚੋਂ ਘਰੇ ਜਾਣ। ਅਤੇ ਅਸੀਂ ਵੀ ਅਰਦਾਸ ਕਰਦੇ ਹਾਂ ਪਿੰਡ ਵਾਲੇ ਵੀ ਉਹ ਸਿਹਤਯਾਬੀ ਲਈ ਅਰਦਾਸ ਕਰਦੇ ਹਾਂ ਵੀ ਉਹ ਸਿਹਤਯਾਬ ਹੋ ਕੇ ਆਪਣੇ ਬੱਚਿਆਂ 'ਚ, ਪੋਤੇ ਪੋਤੀਆਂ 'ਚ ਜਾਣ।
ਤੁਹਾਨੂੰ ਕਿੱਦਾਂ ਲੱਗਦਾ ਹੈ ਵੀ ਉਹ ਬਹੁਤ ਪਿੰਡ ਜਿਹੜਾ ਰਿਮੋਟ ਪਿੰਡ ਹੈ ਖੰਨੇ ਦੇ ਨੇੜੇ ਦਾ, ਉਹ ਕਿੱਥੇ ਪਹੁੰਚੇ? ਕਦੇ ਉਹ ਪਿੰਡ 'ਚ ਆਏ ਜਾਂ ਪਿੰਡ ਦੇ ਲੋਕਾਂ ਨੂੰ ਕਦੇ ਮਾਣ ਹੋਇਆ, ਕਿੱਦਾਂ?
ਦੇਖੋ, ਜਿਹੜੇ ਉਹਨਾਂ ਦੇ ਹਾਣੀ ਲੋਕ ਸੀ, ਜਿਵੇਂ ਪੰਡਤ ਵਿਜੇ ਕੁਮਾਰ ਜੀ ਜਿਨ੍ਹਾਂ ਦੇ ਮਕਾਨ 'ਚ ਰਹਿੰਦੇ ਰਹੇ ਨੇ, ਉਹਨਾਂ ਉਹ ਜਾਂਦੇ ਰਹੇ ਨੇ ਉਹਨਾਂ ਕੋਲ, ਉੱਥੇ ਬੰਬੀ ਮਿਲਦੇ ਰਹੇ ਨੇ। ਉਹਨਾਂ ਨਾਲ ਮੈਂ ਉਹਨਾਂ ਬ- ਪੰਡਤ ਜੀ ਨੂੰ ਅੱਗੇ ਬਹੁਤ ਵਾਰ ਮਿਲਿਆ। ਉਹ ਪੰਜਾਬ ਸਕੂਲ ਨੇ ਡੀ ਪੀ ਆਈ ਸੈਕੰਡਰੀ ਦੇ ਵਿੱਚ ਐਜ ਅ ਸੁਪਰਡੈਂਟ ਰਿਟਾਇਰਡ ਹੋਏ ਨੇ। ਮੈਂ ਕਿਉਂ ਮੈਂ ਟੀਚਰ ਹੋਣ ਦੇ ਨਾਤੇ ਉਹਨਾਂ ਨੂੰ ਮਿਲਦਾ ਰਿਹਾ ਅਤੇ ਉਹ ਦੱਸਦੇ ਸੀ ਵੀ ਜਸਵੰਤ ਮੈਂ ਗਿਆ ਉਹਨਾਂ ਕੋਲ, ਬਹੁਤ ਵਾਰ ਗਿਆ, ਬਹੁਤ ਰਿਗਾਰਡ ਕਰਦੇ ਨੇ। ਸਾਡੇ ਘਰ ਨੂੰ ਤਾਂ ਉਹ ਬਹੁਤ ਹਰ ਸਮੇਂ ਯਾਦ ਕਰਦੇ ਨੇ ਜਿੱਥੇ ਉਹਨਾਂ ਦਾ ਬਰਥ ਹੋਇਆ ਸੀ। ਪਰ ਉਹ ਕਿਉਂ ਨਹੀਂ ਆ ਸਕੇ? ਮੈਂ ਪੁੱਛਿਆ ਉਹਨਾਂ ਨੂੰ, ਪੰਡਿਤ ਜੀ ਨੂੰ, ਵੀ ਤੁਸੀਂ ਉਹਨਾਂ ਨੂੰ ਪੁੱਛੇ ਨਹੀਂ? ਕਹਿੰਦਾ ਯਾਰ ਮੈਨੂੰ ਪਤਾ ਨਹੀਂ ਕੀ ਹਿੱਚ ਆ, ਕੀ ਮੇਰੇ ਦਿਮਾਗ 'ਚ ਆ, ਕੀ ਮੈਂ ਇੱਥੇ ਆ ਕੇ ਨਾ ਰੁਕ ਜਾਂਦਾ ਵੀ ਮੈਂ ਆਪਣੇ ਬਰਥ ਪਲੇਸ 'ਤੇ ਕਿਉਂ ਨਹੀਂ ਜਾ ਸਕਿਆ ਦੁਬਾਰਾ।
ਜਿਹੜੇ ਜਿਨ੍ਹਾਂ ਨੇ ਤੁਹਾਨੂੰ ਦੱਸਿਆ ਸੀ ਉਹ ਮਤਲਬ ਉਹ ਹੈਗੇ ਹੁਣ ਜਿਹਨੇ?
ਉਹ ਚੰਡੀਗੜ੍ਹ ਰਹਿੰਦੇ ਨੇ ਜੀ, ਪੰਡਿਤ ਵਿਜੇ ਕੁਮਾਰ ਸ਼ਰਮਾ ਜੀ ਚੰਡੀਗੜ੍ਹ ਰਹਿੰਦੇ ਨੇ ਅਤੇ ਉਹਨਾਂ ਨਾਲ ਬਹੁਤ ਰਾਬਤਾ ਸੀ ਉਹਨਾਂ ਦਾ।
ਉਹਨਾਂ ਦੇ ਸਮਕਾਲੀ ਹੋਰ ਤਾਂ ਕੋਈ ਹੋਣਾ ਨਹੀਂ ਹੁਣ ਪਿੰਡ ਦੇ ਵਿੱਚ?
ਨਹੀਂ, ਕੋਈ ਸਮਕਾਲੀ ਨਹੀਂ ਜੀ ਉਹਨਾਂ ਦਾ, ਕੋਈ ਸਮਕਾਲੀ ਨਹੀਂ।
ਕਿੱਦਾਂ ਲੱਗਦਾ ਵੀ ਤੁਹਾਡੇ ਪਿੰਡ ਨੂੰ ਉਹਦੇ ਨਾਲ ਕੋਈ ਪ੍ਰਸਿੱਧੀ ਮਿਲਦੀ ਹੈ ਜਦ ਕਿਤੇ ਗੱਲ ਚੱਲਦੀ ਹੈ?
ਨਹੀਂ, ਜਦੋਂ ਐਡਾ ਵੱਡਾ ਸਿਨੇਮੇ ਜਗਤ ਦਾ ਧਰਮਿੰਦਰ ਮੰਨਿਆ ਪਰਮੰਨਾ, ਕਿੰਨੀਆਂ ਉਹਨਾਂ ਦੀ ਫਿਲਮਾਂ, ਤਿੰਨ ਸੌ ਦੇ ਲਗਭਗ ਉਹਨਾਂ ਨੇ ਜਿਹੜੀਆਂ ਫਿਲਮਾਂ ਕਰੀਆਂ, ਸਾਰੀਆਂ ਸੁਪਰ ਹਿੱਟ ਹੋਈਆਂ। ਅਤੇ ਜਦੋਂ ਉਹ ਗ- ਗੱਲ ਕਰਦੇ ਨੇ ਵੀ ਮੇਰਾ ਜਨਮ ਨਸਰਾਲੀ ਪਿੰਡ 'ਚ ਹੋਇਆ, ਸਾਡੇ ਪਿੰਡੋਂ ਤਾਂ ਆਪਣੇ ਆਪ ਹੀ ਪ੍ਰਸਿੱਧੀ ਮਿਲਦੀ ਆ ਵੀ ਐਡੇ ਵੱਡੇ ਕਲਾਕਾਰ ਦਾ ਸਾਡੇ ਪਿੰਡ ਜਨਮ ਹੋਇਆ। ਪਰ ਪਿੰਡ ਵਾਲੇ ਇਹ ਵੀ ਮਹਿਸੂਸ ਕਰਦੇ ਨੇ ਵੀ ਉਹ ਪਿੰਡ ਨੂੰ ਵਿਸਾਰ ਉਹਨਾਂ ਨੇ ਕਿਉਂ ਦਿੱਤਾ। ਇਹ ਵੀ ਹਰ ਪਿੰਡ ਦੇ ਰਾਂਝੇ ਜ਼ਰੂਰ ਆ ਵੀ ਉਹਨਾਂ ਨੇ ਕਿਉਂ ਵਿਸਾਰਿਆ, ਇਹ ਉਹੀ ਦੱਸ ਸਕਦੇ ਸੀ। ਪਰ ਉਹ ਆਪਣੇ ਆਪ ਇਹ ਮੰਨਦੇ ਨੇ ਵੀ ਮੈਂ ਜਾ ਨਹੀਂ ਸਕਿਆ। ਕਿਉਂ ਨਹੀਂ ਜਾ ਸਕਿਆ, ਪਤਾ ਨਹੀਂ ਕੀ ਮਜਬੂਰੀ ਰਹੀ ਹੋਣੀ ਉਹਨਾਂ ਦੀ।
ਪਿੰਡ ਦੇ ਵਿੱਚ ਕਿਤੇ ਜਦੋਂ ਇਕੱਠੇ ਹੁੰਦੇ ਆ, ਸੱਥਾਂ 'ਤੇ ਬੈਠਦੇ ਹੋ ਜਾਂ ਘਰਾਂ 'ਚ ਕਿਤੇ ਗੱਲ ਚੱਲਦੀ ਹੈ ਧਰਮਿੰਦਰ ਦੀ?
ਬਹੁਤ ਵਾਰ ਚੱਲਦੀ ਆ। ਹੁਣ ਜਿਵੇਂ ਅਸੀਂ ਉੱਥੇ ਗੁਰਦੁਆਰਾ ਸਾਹਿਬ ਬੈਠਦੇ ਹਾਂ, ਅੱਜ ਹੀ ਸਾਰੀ ਦਿਹਾੜੀ ਉਹਨਾਂ ਦੀ ਗੱਲ ਚੱਲਦੀ ਰਹੀ ਵੀ ਆਪਣੇ ਪਿੰਡ ਜੇ ਉਹਨਾਂ ਦਾ ਜਨਮ ਹੋਇਆ ਤਾਂ ਨਸਾਲੀ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਲਿਆ ਜਾਂਦਾ। ਜਦੋਂ ਕਿਸੇ ਇੰਟਰਵਿਊ 'ਚ ਨਾਂ ਲੈਂਦੇ ਨੇ ਵੀ ਕਿ ਤੁਹਾਡਾ ਸਰ ਜਨਮ ਕਿੱਥੇ ਹੋਇਆ, ਮੇਰਾ ਜਨਮ ਨਸਰਾਲੀ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਹੋਇਆ।
ਤੇ ਉਹਨਾਂ ਦੇ ਫਾਦਰ ਜਿਹੜੇ ਟੀਚਰ ਸੀ, ਤੇ ਇੱਥੋਂ ਉਹਨਾਂ ਦੀ ਬਦਲੀ ਨਾ ਸਾਹਨੇਵਾਲ ਚਲੇ ਗਏ ਉਹ। ਸਾਹਨੇਵਾਲ ਤੋਂ ਫਿਰ ਉਹ ਲਲਤੋਂ ਸਕੂਲ 'ਚ ਬਤੌਰ ਟੀਚਰ ਰਹੇ, ਉਹਨਾਂ ਦੇ ਫਾਦਰ ਜਿਹੜੇ ਕੇਵਲ ਕ੍ਰਿਸ਼ਨ ਜੀ। ਤੇ ਉਹਨਾਂ ਨੇ ਆਪਣਾ ਜਿਹੜਾ ਰੈਣ ਬਸੇਰਾ ਸਾਹਨੇਵਾਲ ਦੇ ਵਿੱਚ ਕਰ ਲਿਆ। ਲੋਕਾਂ ਨੂੰ ਆਮ ਇਹ ਲੱਗੀ ਜਾਂਦਾ ਵੀ ਉਹ ਸਾਹਨੇਵਾਲ ਦੇ ਨੇ, ਸਾਹਨੇਵਾਲ ਦੇ ਨੇ। ਅਸਲ 'ਚ ਜੱਦੀ ਪਿੰਡ ਉਹਨਾਂ ਦਾ ਡਾਂਗੋ ਆ, ਡਾਂਗੋ ਪਿੰਡ ਦਾ ਜੱਦੀ ਪਿੰਡ ਡਾਂਗੋ ਆ, ਉੱਥੇ ਵੀ ਨਹੀਂ ਗਏ ਉਹ। ਲੋਕਾਂ ਦੇ ਦੱਸਣ ਮੁਤਾਬਕ, ਮੈਂ ਕਿਉਂ ਮੇਰੇ ਉੱਥੇ ਕੋਈ ਰਿਸ਼ਤੇਦਾਰੀ ਆ, ਉਹਨਾਂ ਦੇ ਸਕੇ ਸੰਬੰਧੀਆਂ ਨੇ ਉਹਨਾਂ ਨੂੰ ਇੰਨਾ ਡਰਾਤਾ ਵੀ ਜੇ ਤੁਸੀਂ ਆਵੋਗੇ ਸ਼ਾਇਦ ਤੁਹਾਡਾ ਵੀ ਹਸ਼ਰ ਵਰਿੰਦਰ ਵਰਗਾ ਨਾ ਹੋਵੇ। ਉਹ ਆਪਣੀ ਜ਼ਮੀਨ ਨੂੰ ਵੀ ਵਾਹੁਣ ਦੇਖਣ ਨਹੀਂ ਆਏ ਕਦੇ, ਇੰਨਾ ਉਹਨਾਂ ਦੇ ਦਿਮਾਗ ਦੇ ਵਿੱਚ ਡਰ ਬਿਠਾ ਦਿੱਤਾ ਗਿਆ ਸੀ।
ਇਹ ਜਿਹੜੇ ਘਰ ਨੇ ਉਹਨਾਂ ਨੂੰ ਬਿਲੋਂਗ ਕਰਦੇ ਨੇ, ਹੁਣ ਇਹ ਮਤਲਬ ਢਹਿ ਗਏ ਨੇ ਜਾਂ ਕਿਹਨਾਂ ਦੇ ਨੇ, ਹੁਣ ਕਿਹਨਾਂ ਦੇ ਨੇ, ਜਾਂ ਉਹ ਕਿਰਾਏ 'ਤੇ ਰਹਿੰਦੇ ਜਾਂ ਵੇਚ ਕੇ ਕਿੱਦਾਂ?
ਨਹੀਂ ਨਹੀਂ, ਉਹ ਇੱਥੇ ਨਾ ਐ ਜੇ ਮਹਿਮਾਨ ਨਵਾਜੀ ਦੇ ਤੌਰ 'ਤੇ ਰਹਿੰਦੇ ਸੀ, ਕਿਰਾਇਆ ਕੋਈ ਨਹੀਂ ਸੀ। ਉਹ ਵੀ ਪੜ੍ਹੇ ਲਿਖਿਆ ਪਰਿਵਾਰ ਸੀ, ਇਹ ਵੀ ਪੜ੍ਹੇ ਲਿਖੇ ਪਰਿਵਾਰ ਦੇ ਵਿੱਚੋਂ ਸੀ, ਤੇ ਕੋਈ ਕਿਰਾਇਆ ਨਹੀਂ ਸੀ ਤੇ ਮਹਿਮਾਨ ਨਵਾਜੀ ਦੇ ਤੌਰ 'ਤੇ ਸੀ।
ਹੁਣ ਕਿੱਦਾਂ ਮਹਿਸੂਸ ਕਰਦੇ ਹੋ? ਕਾਫੀ ਉਹਨਾਂ ਦੀ ਢਿੱਲੀ ਹਾਲਤ ਹੈ ਜਾਂ ਕੁਛ ਵੀ ਹੋ ਸਕਦਾ ਹੈ?
ਦੇਖੋ, ਅਸੀਂ ਅਰਦਾਸ ਕਰਦੇ ਹਾਂ, ਸਾਡੇ ਸ਼ਹੀਦ ਸਿੰਘਾਂ ਦਾ ਗੁਰਦੁਆਰਾ ਸਾਹਿਬ ਆ, ਸ਼ਹੀਦ ਬਾਬਾ ਹਰੀ ਸਿੰਘ ਦਾ ਮੰਨਿਆ ਪਾਇਆ ਮਿਸਲ ਭੰਗੀ ਉਹ ਹੈਗੇ ਨੇ, ਮਿਸਲ ਦੇ ਭੰਗੀ ਮਿਸਲ ਦੇ ਨੇ, ਪ੍ਰਮੁੱਖ ਰਹੇ ਨੇ, ਜਥੇਦਾਰ ਰਹੇ ਨੇ। ਅਸੀਂ ਇਲਾਕੇ ਦੇ ਸਾਰੇ ਰਲ ਮਿਲ ਕੇ ਦਸਵੀਂ ਨੂੰ ਉੱਥੇ ਮੱਥਾ ਵੀ ਟੇਕਦੇ ਹਾਂ, ਅਰਦਾਸ ਵੀ ਕਰਦੇ ਹਾਂ ਵੀ ਉਹਨਾਂ ਦੀ ਸਿਹਤਯਾਬੀ ਲਈ ਅਰਦਾਸ ਕਰਦੇ ਹਾਂ ਵੀ ਉਹ ਵੈਂਟੀਲੇਟਰ 'ਤੇ ਨੇ, ਵੈਂਟੀਲੇਟਰ ਤੋਂ ਉਤਰ ਕੇ ਉਹ ਆਪਣੇ ਘਰ ਜਾਣ।